ਫਿਰੋਜ਼ਪੁਰ ਮੋਗਾ ਰੋਡ ਤੇ ਪਿੰਡ ਪਿਆਰੇ ਆਣੇ ਦੇ ਨੇੜੇ ਇੱਕ ਅਲਟੋ ਕਾਰ ਤੇ ਸਵਾਰ ਹੋ ਕੇ ਆਏ ਲੁਟੇਰਿਆਂ ਨੇ ਇੱਕ ਮੋਟਰਸਾਈਕਲ ਸਵਾਰ ਤੋਂ ਮੋਬਾਈਲ ਫੋਨ ਅਤੇ ਪਰਸ ਖੋਹਣ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਜਾਣਕਾਰੀ ਅਨੁਸਾਰ ਮਨਦੀਪ ਸਿੰਘ ਨਾਂ ਦਾ ਵਿਅਕਤੀ ਜਦੋਂ ਆਪਣੇ ਘਰ ਤੋਂ ਕੰਮ ਤੇ ਜਾ ਰਿਹਾ ਸੀ ਤਾਂ ਪਿੰਡ ਪਿਆਰੇ ਆਣੇ ਦੇ ਨਜ਼ਦੀਕ ਪਿੱਛੋਂ ਕਾਰ ਸਵਾਰ ਆ ਕੇ ਕਾਰ ਉਸਦੇ ਮੋਟਰਸਾਈਕਲ ਅੱਗੇ ਲਗਾ ਦਿੱਤੀ ਅਤੇ ਉਸ ਨਾਲ ਲੁੱਟ-ਪਾਟ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਅਤੇ ਅੱਗੋਂ ਮਨਦੀਪ ਸਿੰਘ ਵੱਲੋਂ ਵਿਰੋਧ ਵੀ ਕੀਤਾ ਗਿਆ ਤਾਂ ਤੀਜੇ ਕਾਰ ਸਵਾਰ ਲੁਟੇਰੇ ਨੇ ਉਸਦੇ ਕਾਪੇ ਨਾਲ ਹਮਲਾ ਕਰ ਦਿੱਤਾ, ਜਿਸ ਨਾਲ ਉਹ ਗੰਭੀਰ ਜ਼ਖਮੀ ਹੋ ਗਿਆ ਅਤੇ ਲੁਟੇਰੇ ਉਸ ਦਾ ਪਰਸ, ਮੋਬਾਈਲ ਖੋਹ ਕੇ ਫਰਾਰ ਹੋ ਗਏ ਅਤੇ ਉਸ ਦੇ ਜਾਂਦੀ ਵਾਰ ਮੋਟਰਸਾਈਕਲ ਦੀ ਚਾਬੀ ਵੀ ਕੱਢ ਕੇ ਲੈ ਗਏ। ਪਰ ਇਸ ਦੌਰਾਨ ਪਿੱਛੋਂ ਇੱਕ ਹੋਰ ਕਾਰ ਸਵਾਰ ਆ ਰਿਹਾ ਸੀ, ਜਿਨ੍ਹਾਂ ਨੇ ਲੁਟੇਰਿਆਂ ਦੀ ਕਾਰ ਦੇ ਆਪਣੀ ਕਾਰ ਪਿੱਛੇ ਲਗਾ ਲਈ ਅਤੇ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ। ਇਸ ਦੌਰਾਨ ਦੋ ਲੁਟੇਰਿਆਂ ਨੂੰ ਕਾਰ ਸਵਾਰ ਲੋਕਾਂ ਨੇ ਫੜਨ ਵਿੱਚ ਸਫਲਤਾ ਹਾਸਲ ਕੀਤੀ ਅਤੇ ਫੜੇ ਗਏ ਲੁਟੇਰਿਆਂ ਦੀ ਜੰਮ ਕੇ ਕੁੱਟਮਾਰ ਵੀ ਕੀਤੀ ਗਈ ਹੈ।
ਕਿਹਦੇ ਨਾਲ?
ਇਹ ਛੋਟਾ ਭਾਈ ਹੈ ਮੇਰਾ ਜੀ।
ਕੀ ਕਰਦਾ?
ਅਸੀਂ ਦੋਵੇਂ ਭਰਾ ਇੱਕੋ ਕੰਮ ਹੀ ਕਰਦੇ, ਗੋਦਾਮਾਂ 'ਚ ਕੰਮ ਕਰਦੇ, ਫੂਡ ਸਪਲਾਈ 'ਚ।
ਤੇ ਇਕੱਲਾ ਹੀ ਆਉਂਦਾ ਪਿਆ ਸੀ?
ਇਹ ਇਕੱਲਾ ਆ ਰਿਹਾ ਸੀ ਜੀ।
ਕਿੱਦੇ ਤੇ?
ਮੋਟਰਸਾਈਕਲ ਤੇ।
ਤੇ ਪਿੱਛੋਂ ਆਈ ਕੌਣ?
ਪਿੱਛੋਂ ਗੱਡੀ ਆਈ ਜੀ, ਅੱਗੇ ਆ ਕੇ ਖਿਲਾਰ ਲਿਆ ਜੀ, ਇਹਦਾ ਰਾਹ ਰੋਕ ਲਿਆ।
ਹਾਂ ਹਾਂ
ਦੋ ਜਣੇ ਪਹਿਲੋਂ ਬਾਹਰ ਨਿਕਲੇ ਨੇ, ਠੀਕ ਏ, ਇਹਨੂੰ ਪੁੱਛਦੇ ਰਿਹਾ ਵੀ ਲੱ- ਅ- ਆਪਣੇ ਹੱਥੋਂ ਹੱਥੀ ਹੋਏ ਨੇ, ਇਹਦੇ ਕੋਲ ਮੋਬਾਈਲ ਖੋਹਦੇ ਸੀ। ਬਾਅਦ ਚੋਂ ਤੀਜੇ ਬੰਦੇ ਨੇ ਲਿਆ ਕੇ ਕਾਪਾ ਮਾਰਿਆ ਜਦੋਂ ਇਹਦੇ, ਉਦੋਂ ਫਿਰ ਮੋਬਾਈਲ ਵੀ ਖੋਲਿਆ, ਮੋਟਰਸਾਈਕਲ ਦੀ ਚਾਬੀ ਵਿੱਚੋਂ ਕੱਢ ਗਿਆ ਵੀ ਮਗਰ ਨਾ ਭੱਜੇ। ਉਹ ਚਾਣਚੱਕ ਮਗਰ ਗੱਡੀ ਆ ਰਹੀ ਸੀ, ਉਹ ਗੱਡੀ ਵਾਲਿਆਂ ਨੇ ਫਿਰ ਮਗਰ ਗੱਡੀ ਲਾਈ ਹੁੰਦੇ ਜੀ, ਫੇਟਾ ਮਾਰ ਮਾਰ ਕੇ ਮਾਰ ਮਾਰ ਕੇ ਜਿਵੇਂ ਹੱਥੀ ਆਉਂਦੇ ਗਏ, ਤਿੰਨ ਭੱਜ ਗਏ ਨੇ, ਜਨਾਨੀ, ਦੋ ਬੰਦੇ ਤੇ ਦੋ ਕਾਬੂ ਆ ਗਏ ਨੇ ਜੀ ਕੁੱਲ।
ਕਿੰਨੇ ਸਵਾਰ ਸੀ ਗੱਡੀ 'ਚ?
ਹਾਂਜੀ, ਪੰਜ ਜਣੇ ਸੀ ਜੀ, ਇੱਕ ਲੇਡੀਜ਼ ਜੀ।
ਲੁਟੇਰੇ ਕਿੰਨੇ ਸਵਾਰ ਸੀ? ਜਿਹੜੀ ਲੁੱਟਾਂ ਖੋਹ ਕਰਦੇ?
ਹਾਂਜੀ ਹਾਂਜੀ ਹਾਂਜੀ।
ਠੀਕ, ਉਹ ਕੀ ਮੰਗ ਹੈ ਤੁਹਾਡੀ? ਸ਼ਹਿਰ ਦੇ ਵਿੱਚ ਕਿਸ ਤਰ੍ਹਾਂ ਹੁਣ ਰਹਿਣਾ ਮੁਸ਼ਕਲ ਹੈ?
ਸਾਡੇ ਸ਼ਹਿਰ ਦੇ ਵਿੱਚ ਤੁਹਾਡੇ ਵੇਖ ਹੀ ਲਓ ਜੀ, ਹੁਣ ਦਿਨ ਦਿਹਾੜੇ ਵੀ ਬੰਦੇ ਨੂੰ ਇਕੱਲੇ ਨੂੰ ਨਿਕਲਣਾ ਘਰੋਂ ਮੁਸ਼ਕਲ ਹੋ ਚੁੱਕਾ ਹੈ, ਠੀਕ ਹੈ। ਗੁੰਡਾਗਰਦੀ, ਲੁੱਟਾਂ ਖੋਹਾਂ ਇੰਨੀਆਂ ਵੱਧ ਗਈਆਂ ਤੇ ਅੱਗੋਂ ਮੰਨ ਕੇ ਚੱਲ ਜਿਹੜਾ ਬੰਦਾ ਆਮ ਕੰਮ ਵਾਲਾ ਹੈ, ਉਹਦਾ ਪੁਲਿਸ ਮਿੰਟ ਲਾ ਕੇ ਚਲਾਨ ਕੱਟਣ ਲੱਗਿਆ ਤੇ ਲੁੱਟਾਂ ਖੋਹਾਂ ਵਾਲਿਆਂ ਦਾ ਪਤਾ ਨਹੀਂ ਲੱਗਦਾ ਜੀ।
ਲੁੱਟਾਂ ਖੋਹ ਕੋਲੋਂ ਨਿਕਲ ਜਾਂਦੇ।
ਕੋਲੋਂ ਨਿਕਲ ਜਾਂਦੇ, ਇੰਨੀ ਇੰਨੀ ਵਾਰਦਾਤ ਹੋਈ ਜਾਂਦੀ ਦਿਨ ਦਿਹਾੜੇ ਜੀ। ਉਹਦੇ ਮਗਰ ਚੱਲ ਕੇ ਇਹਦੇ ਤੋਂ ਪਹਿਲੋਂ ਇੱਕ ਕੱਪੜੇ ਵਾਲਾ ਰਾਸ਼ਾ ਲੁੱਟਿਆ ਜੀ ਉਹਨਾਂ ਨੇ, ਇੱਕ ਹੋਰ ਕੱਪੜੇ ਵਾਲਾ ਬੰਦਾ ਲੁੱਟਿਆ ਜੀ, ਠੀਕ ਹੈ। ਕੱਲ ਵੀ ਉਹੋ ਹੀ ਬੰਦੇ ਉਸੇ ਰੋਡ ਤੇ ਇੱਕ ਸ਼ੈਲਰ ਦੇ ਮਜ਼ਦੂਰ ਦੇ ਪੱਲੇਦਾਰ ਦੇ ਫਿਰ ਹੱਥੋਂ ਬੱਖੀ ਹੋਏ ਨੇ, ਉਹਦਾ ਮੋਬਾਈਲ, ਪੈਸੇ ਤੇ ਮੋਟਰਸਾਈਕਲ ਵੀ ਖੋਲ ਗਏ।
ਹੁਣ ਕਾਰਵਾਈ ਕਰਨੀ ਚਾਹੀਦੀ ਪੁਲਿਸ ਨੂੰ ਇਹੋ ਜਿਹੀ।
ਪੂਰੀ ਚਾਹੀਦੀ ਕਾਰਵਾਈ।
ਕੋਈ ਬੰਦੇ ਤੇ?
ਹਾਂਜੀ।
ਕੋਈ ਫੜਾਏ ਵੀ ਬੰਦੇ?
ਹਾਂਜੀ ਹਾਂਜੀ, ਦੋ ਫੜੇ ਨੇ ਜੀ।
ਹਾਂ।
ਉਹ ਹੁਣ ਕੁ- ਕੁੱਲ ਗੜੀ ਥਾਣੇ ਦੇ ਵਿੱਚ ਹੈ ਜੀ। ਹੁਣ ਇਹ ਪੁਲਿਸ ਦੇ ਹੱਥ ਵਾਸੇ ਜੀ, ਕੀ ਕਰਦੀ ਹੈ ਕਾਰਵਾਈ, ਠੀਕ ਹੈ।
ਕੀ ਕਰਦੀ ਕਾਰ?
ਪੁਲਿਸ ਚਾਹਵੇ ਤੇ ਪੰਜ ਮਿੰਟ 'ਚ ਬੰਦਾ ਪੈਦਾ ਕਰ ਸਕਦੀ, ਨਾ ਕਰਨਾ ਹੋਵੇ ਤੇ ਫਿਰ ਤਾਂ ਸਮਝ ਲਓ ਸਾਡੀ ਚੀਜ਼ ਖੋਈ ਹੈ, ਭਰਾ ਮੇਰੇ ਤੇ ਸੱਟ ਲੱਗ ਗਈ ਹੈ, ਚਲੋ ਕੋਈ ਗੱਲ ਨਹੀਂ, ਫਿਰ ਬੈਠੇ ਤਾਂ ਹੈਗੇ ਹੀ ਹਾਂ।
ਪੈਦਾ ਕਰ ਸਕਦੇ ਨੇ।
ਠੀਕ ਹੈ ਨਾ। ਇਹ ਮਾਨ ਸਰਕਾਰ ਦੇ ਕੰਮ ਹੈ ਜੀ। ਜਦੋਂ ਵੀ ਮਾਨ ਸਰਕਾਰ ਆਈ ਹੈ, ਪੰਜਾਬ ਦੇ ਵਿੱਚ ਇੰਨਾ ਗੰਦ ਪੈ ਚੁੱਕਾ ਹੈ ਵੀ ਹਾਲਾਤ ਹੀ ਖਰਾਬ ਹੋ ਚੁੱਕੇ ਨੇ, ਕੱਲਾ ਬੰਦਾ ਤੁਰਨਾ ਔਖਾ ਹੋ ਗਿਆ ਸੜਕ ਤੇ ਜੀ।
ਜੇ ਅਸੀਂ ਮਿਹਨਤੀ ਬੰਦੇ ਐ ਕਰਨ ਲੱਗ ਪਏ, ਜਦੋਂ ਸਾਡੇ ਵਰਗਾ ਕੋਈ ਆਮ ਘਰ ਦਾ ਉੱਠ ਕੇ ਇਹੋ ਜਿਹੇ ਲਾਈਨ 'ਚ ਪੈਂਦਾ, ਮਾਰੀ ਦਾ ਪੈਗਾ ਬੰਦਾ। ਤੇ ਨਹੀਂ ਤੇ ਆਮ ਮੰਨ ਗਿਆ ਅਸੀਂ ਮਿਹਨਤੀ ਬੰਦੇ ਆ, ਦਿਨ ਦਿਹਾੜੇ ਹੁਣ ਮੇਰੇ ਭਰਾ ਦੇ ਦਾ ਸੱਟ ਲਾ ਗਏ ਨੇ, ਰੱਬ ਨਾ ਕਰੇ ਤਾਂ ਸਿਰ 'ਚ ਵੱਜ ਜਾਂਦੀ, ਨਾ ਹੀ ਅੱਗੇ ਦੇ ਹਨ ਨਾ ਹੀ ਪਿੱਛੇ ਦੇ ਆ।
ਜਿਹੜਾ ਇੰਜਰਡ ਸੀ, ਲੱਤ ਦੇ ਸੱਟ ਵੱਜੀ, ਕੀ ਦੱਸਿਆ ਉਹਨਾਂ ਨੇ?
ਇਹ ਆਪਣੇ ਕੋਲ ਥੋੜੀ ਦੇਰ ਪਹਿਲਾਂ ਆਏ ਨੇ। ਇਹ ਇੱਥੇ ਸਿਵਲ ਹਸਪੀਟਲ ਫਿਰੋਜ਼ਪੁਰ ਚ ਆਏ ਐਮਰਜੈਂਸੀ ਚ, ਤੇ ਇਹਨਾਂ ਨੇ ਦੱਸਿਆ ਕਿ ਸਾਡੇ ਲੱਤ ਤੇ ਦਰਦ ਹੈ ਇਦਾਂ ਦਾ ਕਰਕੇ। ਪਹਿਲਾਂ ਹੀ ਬਾਹਰੋਂ ਪੱਟੀ ਕਰਵਾ ਕੇ ਆਏ ਸੀਗੇ। ਇਹਨਾਂ ਨੂੰ ਅਸੀਂ ਆਪਣੀ ਮਾਈਨਰ ਓਟੀ 'ਚ, ਜਿੱਥੇ ਅਸੀਂ ਜਾਂਚ ਕਰਦੇ ਹਾਂ, ਉੱਥੇ ਇਹਨਾਂ ਨੂੰ ਲਿਟਾਇਆ ਤੇ ਇਹਨਾਂ ਦੇ ਜ਼ਖਮ ਦੇਖਿਆ। ਇਹਨਾਂ ਦੇ ਹਲਕਾ ਜਿਹਾ ਉੱਥੇ ਜ਼ਖਮ ਹੈਗਾ ਸੀਗਾ ਤੇ ਉਹਦੀ ਅਸੀਂ ਸਿਊਚਰਿੰਗ ਕਰਕੇ, ਟਾਂਕੇ ਲਗਾ ਕੇ, ਇਹਨੂੰ ਇੰਜੈਕਸ਼ਨ ਵਗੈਰਾ ਦੇ ਕੇ ਔਰ ਅ, ਦੱਸ ਦਿੱਤਾ, ਇਹਨੂੰ ਫ੍ਰੀ ਕਰ ਦਿੱਤਾ ਗਿਆ ਵੀ ਤੇ ਉਸ ਤੋਂ ਬਾਅਦ ਇਹ ਆਪਦਾ ਅਗਲੀ ਜਿਹੜੀ ਜਾਂਚ ਹੈ ਉਹ ਕਰਵਾਉਣ ਵਾਸਤੇ ਉਹ ਆਪਦਾ ਕਰਵਾ ਸਕਦੇ।
ਸਰ, ਕਾਰਨ ਦੱਸਿਆ ਵੀ ਕਿਸ ਕਰਕੇ ਸੱਟ ਵੱਜੀ?
ਇਹ ਹੋ ਸਕਦਾ ਹੈ ਲੁੱਟ ਖੋਹ ਦੱਸਦੇ ਪਿਆ ਜਾਂ ਕੁਝ ਵੀ ਕਰਕੇ ਜਾਂ ਗਿਰਿਆ, ਇਹਦੇ ਕਾਫੀ ਹੋ ਸਕਦੇ ਨੇ, ਕ- ਕਾਫੀ ਤਰ੍ਹਾਂ ਦੀ ਇਦਾਂ ਦੀ ਸੱਟ ਵੱਜ ਸਕਦੀ ਹੈ। ਆਪਾਂ ਨੂੰ ਕਲੀਅਰ ਨਹੀਂ ਦੱਸ ਸਕਦੇ, ਲੜ ਕੇ ਆਇਆ ਹੈ, ਡਿੱਗ ਕੇ ਆਇਆ ਹੈ, ਤਾਂ ਇਸ ਚੀਜ਼ ਬਾਰੇ ਆਪਾਂ ਕਲੀਅਰ ਨਹੀਂ ਦੱਸ ਸਕਦੇ। ਆਪਣੇ ਕੋਲ ਜਿਹੜਾ ਆਇਆ ਤਾਂ ਆਪਾਂ ਉਹਦਾ ਟ੍ਰੀਟਮੈਂਟ।
ਕੋਈ ਤੇਜ਼ ਧਾਰ ਹਥਿਆਰ ਦਾ ਲੱਗਦਾ ਕਿ ਵੈਸੇ ਲੱਗਦਾ?
ਨਿਸ਼ਾਨ?
ਦੇਖੋ, ਇਦਾਂ ਦਾ ਤਾਂ ਨਹੀਂ ਆਪਾਂ ਕਰ ਸਕਦੇ। ਬਾਕੀ ਜਿਹੜੀ ਵੀ ਚੀਜ਼ ਹੈ ਉਹ ਮੈਂ ਇਹਨਾਂ ਨੂੰ ਲਿਖ ਕੇ ਦੇ ਦਿੱਤੀ ਹੈ। ਇਹਨਾਂ ਨੇ ਜਿਹੜਾ ਆਪਣਾ ਕਟਵਾਇਆ, ਉਹਦੇ ਵਿੱਚ ਮੈਂ ਸਾਰਾ ਮੈਂਸ਼ਨ ਕਰ ਦਿੱਤਾ ਆਪਣੇ ਵੱਲੋਂ।
Thank you sir.
ਕੀ ਨਾਮ ਸਰ ਤੁਹਾਡਾ?
ਠੀਕ ਹੈ, thank you. ਮੈਂ।